ਕੱਟਿਆਂ ਵਾਲੇ ਇਹ ਤਾਂ ਲਾਉਂਦੇ ਸੀ 3500 ਰੁਪਏ, ਨਾਲੇ ਤਾਂ ਵੱਢਣ ਵਾਸਤੇ ਲੈ ਕੇ ਜਾਣਗੇ, ਆਪਾਂ ਘਰੇ ਰੱਖਾਂਗੇ। ਕੱਟਾ ਤੇਰਾ ਨਸਲ ਦਾ ਹੈ, ਮੈਨੂੰ ਦੇ ਦੂੰ।
ਡਿੱਗੀ ਤਾਂ ਜਾਂਦੇ, ਕਿਹੜੇ ਪਰੌਂਠੇ ਖਾਣਗੇ ਇਹ?
ਓਏ।
ਉਹ ਭਾਊ ਦੇਖ।
ਦੇਖਿਓ।
ਉਹ ਭਾਊ।
ਆ ਮਰਵਾਤੇ ਭਾਊ ਹਾਂ ਕਰਕੇ। ਕੀ ਲੋੜ ਸੀ ਤੈਨੂੰ ਹਾਂ ਕਰਨ ਦੀ ਵੀ ਮੈਂ ਮਿਸਤਰੀ ਆ, ਕੰਮ ਜਾਣਦਾ ਮਾੜਾ ਮੋਟਾ।
ਭਾਊ ਮੈਂ
ਇਹ ਭਾਊ ਦੇਖੀ ਮਾੜਾ ਜਿਹਾ, ਉਹ ਚੜ ਗਿਆ ਲੱਗਦਾ।
ਦੇਖ ਲੈ, ਕੋਈ ਸੱਪ ਸਲੂਤੀ ਨਾ ਹੋਏ ਭਾਊ।
ਉਹ ਤੁਸੀਂ ਫੇਰ ਆ ਗਏ?
ਉਹ ਸਰਦਾਰਾ, ਅੱਜ ਫੇਰ ਕੋਈ ਸੌਦਾ ਨਹੀਂ ਹੋਇਆ।
ਬਣਿਆ ਨਹੀਂ ਸੌਦਾ ਕੋਈ?
ਨਾ ਯਾਰ, ਕਹੇ ਜੇ ਪਿੰਡ ਚ ਆ ਗਏ ਯਾਰ ਤੇਰੇ, ਇੱਥੇ ਤੱਕ ਕੋਈ ਸੌਦਾ ਹੀ ਨਹੀਂ ਬਣ ਰਿਹਾ।
ਹੁਣ ਮੇਰੇ ਕੋਲੇ ਕਿਵੇਂ ਆਏ ਫਿਰ?
ਹੁਣ ਤੇਰੇ ਕੋਲ ਆਇਆ ਸਰਦਾਰ, ਕੋਈ ਸ਼ਾਮ ਦਾ ਪ੍ਰੋਗਰਾਮ ਰੱਖਦੇ ਤੇਰੇ ਕੋਲ।
ਹੁਣ ਤੇਰੇ ਕੋਲੇ
ਹਾਲੇ ਤਾਂ ਯਾਰ ਦਿਨ ਹੀ ਬਾਵਾ ਖੜਾ ਹੈ।
ਸਰਦਾਰਾ, ਕਰ ਯਾਰ ਕੋਈ ਪ੍ਰੋਗਰਾਮ।
ਚਲੋ ਫਿਰ ਉੱਧਰ ਚੱਲਦੇ ਆਂ ਬਾਗਲ ਚ ਆਪਾਂ ਯਾਰ।
ਚੱਲ ਆ ਜਾ ਸਰਦਾਰ।
ਸਰਦਾਰਾ, ਇੱਥੇ ਤਾਂ ਘਾਹ ਫੂਸ ਹੀ ਵਾਲਾ ਹੋ ਰਿਹਾ।
ਘਾਹ ਫੂਸ ਗੱਲ ਇਹ ਹੈਗੀ ਆ, ਦੇਖ ਆਪਾਂ ਇੱਥੇ ਬਣਾਵਾਂਗੇ ਪ੍ਰੋਗਰਾਮ ਆਥਣ ਦਾ।
ਠੀਕ ਹੈ ਸਰਦਾਰਾ।
ਠੀਕ ਆ, ਤੁਸੀਂ ਫਿਰ ਐਂ ਕਰੋ, ਦਿਨ ਹਲੇ ਖੜਾ ਬਾਵਾ।
ਨਹੀਂ। ਸਰਦਾਰਾ, ਉਧਰ ਪਾਸੇ ਤੇਰੇ ਵਧੀਆ ਸਫਾਈ ਹੈ।
ਓਏ ਉਧਰ ਦਾਰੂ ਦੂਰੂ ਪੀਂਦੇ ਨੇ, ਦਾਰੂ ਦੂਰੂ ਵਾਲਾ ਕੰਮ ਇੱਧਰ ਹੀ ਆ।
ਚੱਲ ਫਿਰ ਇੱਥੇ ਹੀ ਕਰ ਲੈਂਦੇ ਫਿਰ ਆਪਾਂ।
ਤੁਸੀਂ ਐਂ ਕਰੋ, ਤੁਹਾਨੂੰ ਪਿਆਉਂਗਾ ਆਥਣੇ ਵਧੀਆ ਅੰਗਰੇਜ਼ੀ। ਉਹ ਜਰਦੇ ਦਾ ਖੜਾ ਛੱਡ ਦੇ, ਭਾਵੇਂ ਦਾ ਠਾ ਠਾ ਕਰੀ ਜਾਂਦਾ ਘਰ।
ਉਹ ਭਾਊ ਯਾਰ, ਇੱਥੇ ਤੂੰ
ਸਰਦਾਰਾ ਅੱਜ ਸਰਦਾਰਾ, ਇਹ ਤਾਂ
ਹੋਰ ਯਾਰ
ਸਰ
ਬਾਗਲ ਆਪਣਾ ਯਾਰ, ਦੂਜੇ ਘਰੇ ਨਹੀਂ ਲਾਏ ਯਾਰ ਬਾਗਲ ਚ।
ਯਾਰ ਕਿਹੜਾ ਇਹ ਓਏ ਗੰਦੀ ਜਿਹੀ ਚੀਜ਼ ਦਾ ਉਹੀ ਲਾ ਕੇ ਮੂੰਹ ਜੀ ਯਾਰ ਥੂਕਦਾ।
ਇਹ ਸਰਦਾਰਾ ਤੰਗ ਕਰ
ਸਰਦਾਰਾ ਚੱਲ ਤੂੰ
ਉਹ ਬਸ ਯਾਰ ਗੱਲ ਤੁਹਾਡੀ
ਰੱਖਿਆ ਯਾਰ।
ਸ਼ਾਮ ਦਾ ਕਰਦੇ, ਮੈਂ
ਤੰਗ
ਓਏ ਸੱਟ ਪਰੇ ਯਾਰ, ਡੋਲ ਪਰੇ, ਭਾਵੇਂ ਦਾ ਘਰੀ ਡੋਲਤਾ।
ਲਾਉਂਦਾ ਨਹੀਂ, ਮੈਂ ਛੇੜ ਦੇਣਾ ਸਰਦਾਰਾ। ਲੈ ਯਾਰ ਸਰਦਾਰਾ, ਤੂੰ ਸ਼ਾਮ ਦਾ ਕਰ ਯਾਰ।
ਚਲੋ ਛੱਡ ਯਾਰ, ਮੇਰੀ ਗੱਲ ਸੁਣ ਧਿਆਨ ਨਾਲ।
ਇਹ ਭਾਊ ਨੇ ਤੰਗ ਕਰ ਰੱਖਿਆ ਸਰਦਾਰਾ, ਸਾਰਾ ਦਿਨ ਜਰਦਾ ਨਹੀਂ ਮਨੋਂ ਹਟਦਾ।
ਐਂ ਕਰੋ, ਮੇਰੀ ਗੱਲ ਸੁਣ ਲਓ, ਕਸੀ ਚੱਕ ਲਓ, ਕਹੀਆਂ ਚੱਕ ਲਓ, 10 ਮਿੰਟ ਲਾ ਦਿਓ ਇੱਥੇ, ਠੀਕ ਹੈ? ਸ਼ਾਮ ਨੂੰ ਤੁਹਾਨੂੰ ਪਿਆਉਂਗਾ ਅੰਗਰੇਜ਼ੀ, ਇੱਥੇ ਹੀ ਆਪਾਂ ਪ੍ਰੋਗਰਾਮ ਬਣਾਵਾਂਗੇ, ਠੀਕ ਹੈ? ਤੇ ਆਪਾਂ ਨਾਲੇ ਲਿਆਉਣਾ ਖੇਤੋਂ ਫਲੀਆਂ ਤੋੜ ਕੇ, ਤੁਹਾਨੂੰ ਫਲੀਆਂ ਖਵਾਵਾਂਗੇ ਦੇਸੀ ਕੁਮਾਰੇ ਦੀਆਂ, ਠੀਕ ਹੈ?
ਠੀਕ ਹੈ ਸਰਦਾਰਾ। ਠੀਕ ਹੈ ਸਰਦਾਰਾ।
ਐਂ ਕਰੋ, ਇੱਕ ਤਾਂ ਪਿਆ ਕਸੀ ਇੱਧਰ ਪਿਆ, ਕਹੀ ਤੁਹਾਨੂੰ ਮੈਂ ਲਿਆ ਕੇ ਦੇ ਦੂੰ, ਠੀਕ ਹੈ?
ਚੱਲ ਭਾਊ ਫਿਰ ਕਰੀਏ ਕੰਮ।
ਮੰਨ ਜੋ ਫਿਰ।
ਠੀਕ ਹੈ ਸਰਦਾਰਾ।
ਸਰਦਾਰ ਆਪਾਂ ਤੋਂ ਅੱਜ ਫੇਰ ਕੰਮ ਲਊ ਪੂਰਾ।
ਉਹ ਚੱਲ ਸਰਦਾਰ, ਸ਼ਾਮ ਦਾ ਪ੍ਰੋਗਰਾਮ ਵੀ
ਆ ਲਓ ਵੀ, ਲੈ ਵੀ ਐਂ ਕਰ ਮੱਲਾ,
ਸ਼ਾਮ ਦਾ ਆ ਸਰਦਾਰ।
ਫਿਰ ਬਣਾ ਕੇ ਦੂ ਆਪਾਂ ਨੂੰ।
ਇੱਕ ਤਾਂ ਆਹ ਚੱਕ ਕਹੀ, ਹਾਉ ਚੱਕ ਕਸੀਆ, ਡੰਡੇ ਧਰ ਦਿਓ, ਐਨਕਾਂ ਲਾ ਲਓ, ਤੇ ਐਂ ਕਰੋ, ਕਰ ਦਿਓ ਸਾਰੇ ਸਫਾਈ, ਤੇ ਆਪਾਂ ਸ਼ਾਮ ਦਾ ਪ੍ਰੋਗਰਾਮ ਇੱਥੇ ਬਣਾਵਾਂਗੇ, ਠੀਕ ਹੈ?
ਠੀਕ ਹੈ ਸਰਦਾਰਾ। ਠੀਕ ਹੈ ਸਰਦਾਰਾ। ਠੀਕ ਹੈ ਸਰ। ਸਰਦਾਰਾ,
ਠੀਕ ਹੈ ਸਰਦਾਰ।
ਮੰਨ ਜੋ ਕਰਾ ਹਨੇਰੀ ਲਿਆ ਦਿਓ।
ਸਰਦਾਰਾ, ਕੋਈ ਚਿਕਨ ਚੁਕਨ ਦਾ ਨਹੀਂ ਵਿੱਚ ਹੋਣਾ ਮੇਰੇ।
ਨਹੀਂ, ਚਿਕਨ ਦਾ ਤੋਂ ਤੋਰਿਓ ਯਾਰ, ਘਰੇ ਨਹੀਂ ਵੜਨ ਦੇ ਯਾਰ, ਘਰੇ ਮਾੜਾ ਯਾਰ।
ਸਰਦਾਰਾ, ਬਾਗਲ ਚ ਤਾਂ ਨਹੀਂ ਮਾੜਾ, ਘਰੇ ਤਾਂ ਮਾੜਾ ਹੈ।
ਉਹ ਯਾਰ ਘਰੇ ਫਿਰ ਬਣਾਉਣਾ ਤਾਂ ਘਰੇ ਹੀ ਪਊਗਾ, ਬਣਿਆ ਬਣਾਇਆ ਕਿੱਥੋਂ ਲਿਆਵਾਂਗੇ? ਤੁਸੀਂ ਕਿਰਾ ਕਰੋ, ਕੋਈ ਨਹੀਂ, ਆਪਾਂ ਫਲੀਆਂ ਲਿਆਉਣਾ ਤੋੜ ਕੇ, ਤੁਸੀਂ ਕਿਰਾ ਆਹ ਕਰੋ।
ਉਹ ਦੇਖ ਲੈ ਸਰਦਾਰਾ ਦਾ ਤਾਂ।
ਚੱਲ ਭਾਊ ਫਿਰ ਇਹ ਤਾਂ ਕਰਨਾ ਹੀ ਪਊਗਾ, ਸ਼ਾਮ ਦੇ ਪ੍ਰੋਗਰਾਮ ਕਰੂ ਸਰਦਾਰ।
ਮੈਂ ਖਿੱਚ ਦੋ, ਚੱਕ ਦੋ ਫਟੇ।
ਉਹ ਸਰਦਾਰਾ, ਹੋਟਲ ਤੋਂ ਬਣਵਾ ਲਿਆਵਾਂਗੇ।
ਉਹ ਤੋਂ ਕੋਈ ਨਹੀਂ, ਕੋਈ ਨਹੀਂ, ਆ ਕਰੋ, ਕੋਈ ਨਹੀਂ ਬਣਵਾਉਣੇ ਤੁਸੀਂ ਰੋਟੀ ਦੀ ਗੱਲ ਕਰੋ ਬਣਿਆ ਚਿਕਨ।
ਉਹ ਐ ਤਾਂ ਦਾਰੂ ਵੀ ਨਹੀਂ ਵਧੀਆ ਲੱਗਣੀ ਚਿਕਨ ਤੋਂ ਬਿਨਾਂ।
ਆ ਜਾ ਭਾਊ, ਇਹ ਤਾਂ ਕਰਨਾ ਹੀ ਪਊਗਾ ਸ਼ਾਮ ਨੂੰ।
ਓਏ ਹਾਂ ਵੀ ਮੁੰਡਿਓ,
ਆ ਦੇਖ ਸਰਦਾਰਾ, ਚੈੱਕ ਕਰਕੇ ਓਕੇ ਹੈ।
ਵਾਹ ਵਾਹ ਵਾਹ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ।
ਸਰਦਾਰਾ, ਬਣ ਗਈ ਗੱਲ ਕੋਈ?
ਗੱਲ ਬਣ ਗਈ।
ਲੈ ਸਰਦਾਰਾ, ਗੱਲ ਫਿਰ ਤੂੰ ਵੀ ਬਣਾ ਦੀ ਸ਼ਾਮ ਨੂੰ ਹੁਣ ਫਿਰ।
ਸ਼ਾਮ ਨੂੰ ਗੱਲ ਬਣਾ ਦੂੰ। ਮੇਰੀ ਗੱਲ ਸੁਣੋ, ਹੁਣ ਆਪਾਂ ਚੱਲਦੇ ਹਾਂ ਫਲੀਆਂ ਲੈਣ। ਐਂ ਕਰੋ, ਕਈਆਂ ਇੱਥੇ ਰੱਖ ਦਿਓ, ਪੈਰ ਹੱਥ ਧੋ ਲਓ, ਚਲੋ ਚੱਲੀਏ ਖੇਤ ਚੱਲੀਏ
ਠੀਕ ਹੈ ਸਰਦਾਰਾ।
ਚੱਲ ਪਾਉ ਫਿਰ।
ਆਪਾਂ। ਆਜੋ ਆਜੋ, ਹੋਰ ਚੱਲਦੇ ਹਾਂ, ਫਲੀਆਂ ਲਿਆਉਂਦੇ ਹਾਂ।
ਹੋਰ ਘਗਲੂ, ਕੀ ਹਾਲ ਹੈ?
ਆਜੋ।
ਕਿਉਂ ਮੰਨਦਾ ਜਿੱਤ ਫਿਰ?
ਉਹ ਗਾਹ ਡੇਕਾਂ ਵਾਲਾ ਆਪਣਾ।
ਸਰਦਾਰਾ, ਹੋਰ ਕਿੱਥੇ ਜੇ ਆ? ਥੱਕ ਗਏ ਜਮਾਂ।
ਬਸ ਨੇੜੇ ਲੱਗਿਆ, ਕੋਈ ਗੱਲ ਨਹੀਂ, ਚੱਲਦੇ ਆ। ਹੱਥ ਨਹੀਂ, ਤੁਹਾਡਾ ਇੰਤਜ਼ਾਮ ਪੂਰਾ ਫੁੱਲ ਕਰਾਂਗੇ।
ਬਸ ਥਕਾਵਟ ਲਾ ਦੀ ਸਰਦਾਰਾ।
ਮੈਂ ਕਿਹਾ ਜਮਾ ਲਾ ਦੇਂਗੇ, ਚਿੰਤਾ ਕਰ। ਆ ਨੇੜੇ ਹੀ ਆਪਣਾ, ਉਹ ਡੇਕਾਂ ਵਾਲਾ ਸਾਹਮਣੇ ਆਪਣਾ ਹੀ ਆ।
ਠੀਕ ਹੈ ਸਰਦਾਰਾ।
ਜਦੋਂ ਕੰਮ ਹੋ ਗਿਆ, ਇੱਥੇ ਹੱਥ ਪੈਰ ਧੋ ਲਿਓ ਮੋਟਰ ਤੇ।
ਠੀਕ ਹੈ।
ਠੀਕ ਹੈ।
ਕੰਡ ਤਾਂ ਨਹੀਂ ਸਰਦਾਰਾ ਉਹਦੇ ਚ ਬਾਹਲੀ?
ਉਹ ਕੁਛ ਨਹੀਂ, ਕੰਡ ਕੁੰਡ ਤੂੰ ਉਤਰਿਆ ਕਰਾਂ ਯਾਰ। ਇਹ ਗਮਾਰਾ ਬੀਜਿਆ ਤੇ ਆਪਾਂ ਫਲੀਆਂ ਤੋੜਨੀਆਂ ਤੇ ਅੱਜ ਤੁਹਾਨੂੰ ਫਲੀਆਂ ਖਵਾਉਂਗਾ ਮੈਂ।
ਠੀਕ ਆ ਸਰਦਾਰਾ।
ਆਜੋ ਕਰਾਂ, ਮੰਨ ਜੋ ਕਰਾਂ ਲੈ ਕੇ ਬਾਬੇ ਦਾ।
ਚੱਲ ਭਾਊ ਫਿਰ, ਇਹ ਤਾਂ ਤੋੜਨੀਆਂ ਹੀ ਪੈਣਗੀਆਂ।
ਬੂਟਾ ਨਾ ਤੋੜ ਦਿਓ। ਆਹ ਨਾ ਦੇਖੀ, ਗੱਲ ਸੁਣੋ। ਐ ਇਸ ਤਰ੍ਹਾਂ ਐਵੇਂ ਤੋੜਿਆ, ਐਵੇਂ ਐਵੇਂ ਨਾ।
ਹਾਂਜੀ ਸਰਦਾਰ ਜੀ। ਸਰਦਾਰ, ਅਸੀਂ ਬਹੁਤ ਫਲੀਆਂ ਤੋੜੀਆਂ ਨੇ।
ਹਾਂ, ਕਿਤੇ ਬੂਟਾ ਤੋੜ ਦਿਓ ਵਿੱਚ ਹੀ। ਉਹ ਤੋਂ ਬੂਟਾ ਫੜ ਲਿਆ ਕਰੋ। ਗਾਹਾਂ ਨੂੰ ਵੀ ਕੰਮ ਲੈਣਾ, ਇਹਨਾਂ ਤੋਂ ਕੱਲੀਆਂ ਪਾਉਣੀ ਨਹੀਂ ਕਰਨੀਆਂ।
ਹੈ ਪਾਊ, ਕੰਡ ਲੱਗਦੀ ਇੱਥੇ।
ਤੇ ਤੇਰੀ ਜੀਭ ਨੇ ਸਵਾਦ ਨੇ ਮਰਵਾਏ ਭਾਊ।
ਕੋਈ ਨਹੀਂ, ਕੋਈ ਨਹੀਂ, ਤੋੜ ਲਓ, ਤੋੜ ਲਓ, ਤੋੜ ਲਓ।
ਐ ਸਰਦਾਰਾ, ਸ਼ਾਮ ਵਾਲੇ ਪ੍ਰੋਗਰਾਮ 'ਚ ਕਮੀ ਪੇਸ਼ੀ ਨਾ ਛੱਡੀ ਹੁਣ ਕੋਈ।
ਜੋ ਕੰਡੀ ਬੜੀ ਹੈ ਯਾਰ, ਭੱਜ ਗਏ ਇੱਥੋਂ, ਦੇਖਦੇ ਆ ਕੋਈ। ਤੇ ਯਾਰ ਮੈਂ ਨਾ ਟਾਈਮ ਦੇਖ ਕੇ ਆਉਣਾ, ਇਹ ਚ ਪਾ ਲਓ ਤੁਸੀਂ। ਤੋੜ, ਮੈਂ ਆ ਗਿਆ, ਮੈਂ ਤੁਸੀਂ ਤੋੜੋ ਤੋੜੋ, ਮੈਂ ਆ ਗਿਆ।
ਉਹ ਸਰਦਾਰਾ, ਛੇਤੀ ਨਿਬੜ ਜਾਂਦਾ ਕੰਮ।
ਮੈਂ ਟਾਈਮ ਦੇਖ ਕੇ ਗਿਆ।
ਸਰਦਾਰ ਲੁੱਚਾ।
ਸਰਦਾਰ ਹੁਸ਼ਿਆਰ ਬੜਾ ਯਾਰ, ਆਪਾਂ ਨੂੰ ਲਾ ਕੇ ਛੱਡ ਗਿਆ ਵਿੱਚ।
ਚੱਲ ਹੁਣ ਤੋੜਨੀ ਤਾਂ ਪੈਣੀ ਹੈ, ਤੇਰੀ ਜੀਭ ਦੇ ਸਵਾਦ ਨੇ।
ਉਹ ਕੰਡੇ ਤੇ ਹੀ ਬਹੁਤ ਹੈ। ਇੱਕ ਵਾਰ ਦੀ ਗੱਲ ਹੈ।
ਅੱਛਾ ਭਾਊ।
ਮੈਂ ਮਿਰਚਾਂ ਤੋੜ ਤੋੜ ਜਾਵਾਂ।
ਅੱਛਾ।
ਮੇਰੇ ਪੈ ਗਿਆ ਟੱਟੀ ਦਾ ਜ਼ੋਰ।
ਅੱਛਾ।
ਮੈਂ ਤਾਂ ਫਿਰ ਉੱਥੇ ਮੈਨੂੰ ਪਤਾ ਹੈ ਤੇ ਯਾਰ ਰੱਬ ਨੂੰ ਪਤਾ ਹੈ ਵੀ ਮੇਰੇ ਨਾਲ ਕਿੰਨੀ ਭੈੜੀ ਹੋਈ।
ਬਾਊ ਏ ਬਾਹਲਾ ਲੁੱਚਾ ਸਰਦਾਰ ਆ, ਸਿਰੇ ਪਟੜੀਆਂ ਦਾ ਪੇਟ ਆ ਪੂਰਾ।
ਆ ਗਿਆ, ਟੁੱਟੀਆਂ ਤੋਂ ਆਇਆ ਹੈਗਾ।
ਤੇ ਟੁੱਟੀਆਂ ਤੋਂ ਆਇਆ ਦੇਖ, ਸਿਰੇ ਦਾ ਜਮਾ ਸਿਰੇ।
ਪੱਟੜੀਆਂ ਦਾ ਫੇਟ ਹੈ ਪੂਰਾ ਸਰਦਾਰ।
ਉਹ ਕਿੰਨੀਆਂ ਕੁ ਟੁੱਟ ਗਈਆਂ ਦੇਖਾਂ।
ਦੇਖ ਲੈ ਸਰਦਾਰਾ, ਬਹੁਤ ਟੁੱਟੀਆਂ ਦੇਖ, ਸਰ ਜੂਗਾ।
ਸਰਦਾਰ ਬਹੁਤ ਟੁੱਟ ਗਈਆਂ ਆਪਣੀਆਂ।
ਵਾਧੂ ਆ ਵਾਧੂ ਆ, ਜੇ ਡੰਗ ਲੈਂਦਾ ਹੋ ਜੂ 2 ਘੰਟੇ ਪਾ ਲਾਂਗੇ ਵਿੱਚ। ਆ ਜਾਓ ਮਿੱਤਰੋ ਗਰਾਂਬਾ, ਤਕੜੇ ਹੋ ਬੰਦੇ ਤੁਸੀਂ।
ਗਰਮੀ ਬੜੀ ਹੈ ਸਰਦਾਰ।
ਸਰਦਾਰਾ ਕੰਡ ਲੜਨ ਲੱਗ ਗਈ।
ਆ ਜਾਓ, ਕੋਈ ਨਹੀਂ ਕੰਡ ਹਟਾਵਾਂਗੇ ਤੁਹਾਡੀ ਅੱਖ ਨੂੰ। ਆ ਜਾਓ ਆ ਜਾਓ ਆ ਜਾਓ। ਕੱਟਾ ਲੈਣਾ
ਦੇਖ ਲੈਨੇ ਭਾਊ ਦਸ ਸਰਦਾਰਾ।
ਹੈ? ਦੇਖ ਉਹਦਾ ਤੋਰਿਆ ਹੋਇਆ ਆਪਾਂ ਠੇਕੇ ਤੇ, ਠੀਕ ਆ? ਤੈਨੂੰ ਕੱਟਾ ਲੈ ਦੇਣਾ, ਦੱਸ ਕਿੰਨੇ ਦਾ ਲੈਣਾ?
ਦੇਖ ਲੈ, ਦੇਖ ਲੈਨੇ ਸਰਦਾਰਾ ਇੱਕ ਵਾਰ।
ਤੂੰ 10 ਰੁਪਈਏ ਦੱਸ ਕਿੰਨੇ ਦਾ ਲੈ ਕੇ ਦੇਣਾ?
4000 ਰੁਪਇਆ ਦੇਖ ਲੈ ਜੇ ਬਣਦਾ ਸੌਦਾ।
ਤੇ ਤਾਂ ਸੌਦਾ ਹੋਇਆ ਨਹੀਂ, ਹੁਣ ਤੈਨੂੰ ਮੈਂ ਸੌਦਾ ਕਰਕੇ ਆ ਜਾ। ਹੋਰ ਤਾਂ ਕੀ ਹਾਲ ਹੈ?
ਠੀਕ ਹੈ ਜੀ। ਹੋਰ ਵਧੀਆ।
ਠੀਕ ਠਾਕ ਹੈ? ਤੂੰ ਮਾੜਾ ਸਾਈਡ ਤੇ ਇੱਧਰ ਹੋ ਜਾ, ਉੱਧਰ ਹੋ ਜਾ ਤੂੰ, ਮੈਨੂੰ ਕਰਨੇ ਗੱਲ ਮਾੜਾ ਬਸ ਹੋਇਆ ਤੂੰ, ਮੈਂ ਗੱਲ ਕਰਦਾ ਕੋਈ ਨੀ।
ਕਰ ਲੈ, ਕਰ ਲੈ ਸਰਦਾਰਾ।
ਦੇਣਾ ਤਾਂ ਹੈ ਕੱਟਾ ਇਹ?
ਲੈ ਜੀ।
ਕਿੱਥੋਂ ਤੱਕ ਦੇਂਗਾ?
ਲੈ 6000 ਦਾ।
6000 ਦਾ ਕੱਟਾ ਤਾਂ ਨਹੀਂ ਹੈਗਾ। ਦੇਖ ਮੈਂ ਤੈਨੂੰ ਗੱਲ ਦੱਸਦਾ, ਉਹ ਕੀ ਹੈ ਨਾ, ਕੱਟਿਆਂ ਵਾਲੇ ਇਹਦਾ ਲਾਉਂਦੇ ਸੀ 3500 ਰੁਪਏ, ਨਾਲੇ ਤਾਂ ਵੱਢਣ ਵਾਸਤੇ ਲੈ ਕੇ ਜਾਣਗੇ, ਆਪਾਂ ਘਰੇ ਰੱਖਾਂਗੇ।
ਹੂੰ। ਅੱਛਾ।
ਕੱਟਾ ਤੇਰਾ ਨਸਲ ਦਾ ਹੈ, ਮੈਨੂੰ ਦੇ ਤੂੰ ਕੱਟਾ, ਪਰ 6000 ਦਾ ਬਾਹਲਾ
ਅੱਛਾ। ਹੋਰ ਕਿੰਨੇ ਕੁ?
ਰੁਪਈਆ ਤੈਨੂੰ 3500 ਦਿੰਦਾ, 3600 ਦੇ ਦੇਣਾ।
ਨਾ ਨਾ।
ਉਹ 3600 ਬਹੁਤ ਆ।
ਨਾ ਨਾ।
ਉਹ ਐਂ ਕੀ ਹੁੰਦਾ, ਤੂੰ ਫੜਾਤਾ ਰੱਸਾ ਯਾਰ।
ਨਹੀਂ, ਥੋੜਾ ਚੰਗਾ ਰਵੇ ਦਾ।
ਉਹ ਕੱਟਾ ਤਾਂ ਮੈਨੂੰ ਪਤਾ ਰਵੀ ਦਾ ਤੇਰਾ ਕੱਟਾ ਤਾਂ ਮੈਂ ਦੇਖੀ ਆ ਨਾ, ਬਹੁਤ ਸੋਹਣਾ। ਉਹ ਐਵੇਂ ਉਹ ਵੱਢਣ ਵਾਸਤੇ ਜਾਣਗੇ, ਮੈਂ ਘਰ ਵਾਸਤੇ ਲੈ ਜਾਣਾ, ਇਹ ਘਰੇ ਰੱਖੂੰਗਾ।
ਤਾਂਹੀਓ ਝੋਟਾ ਵਧੀਆ ਬਣੂਗਾ ਜੀ।
ਝੋਟਾ ਤਾਂ ਵਧੀਆ ਬਣੂ ਮੈਨੂੰ ਪਤਾ। ਤੂੰ ਮੈਨੂੰ ਦੇ ਯਾਰ ਇਹ 36 3700 ਕਰ ਲਾ।
ਨਾ ਜੀ। ਨਾ ਜੀ।
ਐ ਨਾ ਕਰਦਾ ਯਾਰ।
ਵਧੀਆ ਨਸਲ ਦਾ ਜੀ।
ਉਹ ਨਸਲ ਦਾ ਮੈਨੂੰ ਪਤਾ ਇਹਦੀ ਵਧੀਆ। ਤੂੰ ਯਾਰ ਨਵੇੜ 3650 ਕਰ ਲਾ।
ਨਾ ਜੀ।
3800 ਕਰ ਲਾ। ਤੂੰ ਰੱਸਾ ਫੜਾ 3900 ਪਾ ਝੋਲੀ ਚੋਂ, ਚੱਕ ਚੱਕ ਖੋਲ ਰੱਸਾ ਖੋਲ, 3900 ਦਾ ਹੋ ਗਿਆ, ਘਰੋਂ ਗਿਣਾ ਲੈ ਪੈਸੇ। ਹੋਰ ਇਹ ਬੜੀ ਗੱਲ ਆ।
ਨਾ।
ਲਿਆ ਫੜਾ ਫੜਾ ਬਾਹ ਜੀ ਆ ਓਏ।
ਬੰਦ।
ਕਿਉਂ ਕਰ ਲੈਣਾ ਸੌਦਾ ਤੇ ਇੱਥੇ ਹੋਇਆ ਨਹੀਂ।
ਠੀਕ ਹੈ ਸਰਦਾਰਾ।
ਹੱਕ ਤਾਂ ਲੈ ਮਾੜਾ ਜਿਹਾ ਤੂੰ, ਇਹ ਤੂੰ ਕੱਟਿਆਂ ਵਾਲਾ ਭੈਣ ਨੂੰ ਹੱਕੜਾ ਹੀ ਨਹੀਂ ਆਉਂਦਾ। ਉਹ ਤੁਰਿਆ ਰਵੇ ਵਾਲਾ ਕੱਟਾ ਆਪਣਾ ਇਹ, ਹੱਕ ਲੈ ਮਾੜਾ ਜਿਹਾ ਯਾਰ।
ਮੰਨ ਗਏ ਸਰਦਾਰਾ ਤੈਨੂੰ।
ਮੰਨ ਗਏ ਨਾ? ਆਏ ਆ ਜਦੋਂ ਕੱਟਿਆ ਸੌਦਾ ਹੀ ਨਹੀਂ ਹੋਇਆ ਸੀ ਤੈਨੂੰ, ਤੁਹਾਨੂੰ 2 ਦਿਨ ਹੋ ਗਏ ਤੁਰੇ ਫਿਰਦੇ ਨੂੰ ਭੈਣ ਦਾ, ਮਿੰਟ 'ਚ ਹੀ ਲੈ ਲੈਣਾ। ਚਲਾ ਓਏ, ਮੇਰੀ ਗੱਲ ਸੁਣ, ਇਹਨੂੰ ਆਪਣੇ ਬਾਗਾਂ 'ਚ ਬੰਨਿਆ ਅੰਦਰ, ਠੀਕ ਹੈ? ਤੜਕੇ ਜਾਂਦੇ ਹੋਏ ਲੈ ਜਾਓ, ਠੀਕ ਹੈ ਨਾ?
ਠੀਕ ਹੈ ਸਰਦਾਰ।
ਇਹ 100 ਘੱਟ ਦਵਾਇਆ ਤੈਨੂੰ, ਦੇਖ ਸੰਬਾਗਾਂ 'ਚ ਬੰਨੀ ਅੰਦਰ ਆਪਣੇ ਤੂੰ।
ਐ ਵੀ ਸਰਦਾਰ ਦੇ ਨਿਬੇੜਦੇ ਅੱਜ ਕੰਮ ਆਪਾਂ, ਤੇ ਹੁਣ ਆਪਾਂ ਸਰਦਾਰ ਨੂੰ ਪੁੱਛਦੇ ਹਾਂ ਸ਼ਾਮ ਦਾ ਕੀ ਪ੍ਰੋਗਰਾਮ। ਸਰਦਾਰ ਜੀ, ਓ ਸਰਦਾਰ ਜੀ।
ਆਜੋ ਆਜੋ ਆਜੋ, ਲੰਘਿਓ।
ਹੋਰ ਸਰਦਾਰ ਜੀ, ਕੀ ਹਾਲ ਹੈ?
ਵਧੀਆ ਵਧੀਆ, ਨਿਬੜਿਆ ਕੰਮ ਆਪਣਾ?
ਸਰਦਾਰ ਜੀ, ਨਿਬੇੜ ਤਾਂ ਤੁਹਾਡਾ ਸਾਰਾ ਕੰਮ ਅੱਜ।
ਨਿਬੇੜੇ ਸਰਦਾਰਾ, ਸਾਰਾ ਕੰਮ ਨਿਬੇੜਤਾ ਸਰਦਾਰ ਸਾਹਿਬ।
ਬਸ ਬਸ, ਵਧੀਆ ਕੀਤਾ, ਬੈਠੋ ਫਿਰ, ਤਿਆਰ ਹੈ ਜਮਾ ਕੰਮ।
ਲੈ ਸਰਦਾਰਾ, ਹੁਣ ਥਕਾਵਟ ਦੂਰ ਕਰਦੇ ਤੇ ਸਾਨੂੰ ਖੁਸ਼ ਕਰਦੇ ਅੱਜ।
ਆਹ ਵਧੀਆ ਫਲੀਆਂ ਦੀ ਦਾਲ ਆਹ ਸੋਡੇ ਵਾਸਤੇ ਲਿਆਂਦੀ ਹੈ। ਲੈ ਪਾ ਫਿਰ ਕਰਾਂ।
ਕਿਆ ਬਾਤ, ਇਹ ਕਿਹੜੀ ਹੈ ਸਰਦਾਰਾ?
ਤੂੰ ਬ੍ਰਾਂਡ ਤਾਂ ਦੇਖ।
ਭਾਊ, ਤੂੰ ਕੀ ਲੈਣਾ ਬ੍ਰਾਂਡ? ਤੈਂ ਤਾਂ ਮੋਟਾ ਸੰਤਰਾ ਪੀਂਦਾ ਰਿਹਾ, ਅੱਜ ਤੂੰ ਕਹੀ ਜਾਂਦਾ ਕਿਹੜੀ ਹੈ।
ਠੀਕ ਹੈ ਸਰਦਾਰ।
ਅੱਛਾ, ਮੋਟੇ ਸੰਗ ਤੇ ਤੁਸੀਂ।
ਸਰਦਾਰਾ, ਸਾਨੂੰ ਕੌਣ ਪੈਂਦਾ ਇੰਨੇ ਬ੍ਰਾਂਡ?
ਇਹ ਤਾਂ ਇੰਗਲਿਸ਼ ਲੱਗਦੀ ਹੈ ਸਰਦਾਰਾ।
ਮੈਂ ਕਿਹਾ ਤੂੰ ਬ੍ਰਾਂਡਡ ਬਾਹਰਲੀ ਐ। ਪਾ ਵੀ ਕਰਾਂ ਕਾਕਾ।
ਪਾ ਭਾਊ ਫੇਰ ਯਾਰ।
ਉਹ ਸਰਦਾਰ ਜੀ, ਲੱਗਦੀ ਤਾਂ ਹੈ ਹੀ ਨਹੀਂ ਇਹਦੇ ਚ ਦਾਰੂ।
ਓਏ ਖੋਪੇ ਲਾ ਲੈ, ਭਰੀ ਹੋਈ ਐ ਬੋਤਲ।
ਉਹ ਭਾਊ, ਕੀ ਕਰਦਾ ਯਾਰ?
ਤੂੰ ਵੀ ਲਾ ਓਏ ਮੁੰਡਿਆ। ਚਲੋ ਇਹਨੂੰ ਪਰਾਂ ਪੈ ਤੜਕੇ ਦੇ ਲਾਈ ਫਿਰਦਾ, ਪਾ ਭੋਰਾ ਕਰ।
ਲਾਉਣੇ ਸਰਦਾਰ ਜੀ।
ਇੰਨਾ ਦਾਰੂ ਦਾ ਲਾਲਚ ਕੀ ਕਹੇ ਬੰਦੇ ਨੂੰ।
ਕੁਛ ਨਹੀਂ ਹੁੰਦਾ ਯਾਰ, ਚੱਲਦੀ ਰਹਿੰਦਾ। ਮੈਂ ਆਪ ਵੀ ਪੀਂਦਾ ਪੂੰਦਾ ਬਹੁਤ ਆ, ਕੋਈ ਗੱਲ ਨੀ। ਤੂੰ ਮੇਰੀ ਹੁਣ ਤੂੰ ਗੱਲ ਮੈਨੂੰ ਇੱਕ ਤੁਸੀਂ ਸਹੀ ਗੱਲ ਦੱਸੋ, ਝੂਠ ਨਾ ਮਾਰਿਓ।
ਨਹੀਂ
ਸਰਦਾਰਾ, ਝੂਠ ਨਹੀਂ ਬੋਲਦੇ।
ਦਾਰੂ ਤੁਸੀਂ ਮੇਰਾ ਨੂਨ ਖਾ ਲਿਆ, ਹੁਣ ਤੁਸੀਂ ਗੱਪ ਨਹੀਂ ਮਾਰਨਾ। ਤੁਸੀਂ ਮੈਨੂੰ ਸਹੀ ਦੱਸੋ, ਕੱਟਿਆਂ ਵਾਲੇ ਹੋ?
ਸਰਦਾਰਾ,
ਸੱਚੀ ਦੱਸੋ, ਝੂਠ ਨਾ ਮਾਰਿਓ। ਮੈਂ ਤੁਹਾਡੇ ਲੱਛਣ ਕੱਟਿਆਂ ਵਾਲੇ ਭੋਰੇ ਹੀ ਨਹੀਂ। ਸਹੀ ਗੱਲ ਦੱਸੋ, ਜਮਾ ਸੱਚੀ ਦੱਸੋ।
ਸੱਚੀ ਦੱਸੀ ਕਿ ਸਰਦਾਰਾ? ਸਰਦਾਰਾ, ਅਸੀਂ ਕੱਟਿਆਂ ਕੁੱਟਿਆਂ ਵਾਲੇ ਕਾਹਨੂੰ ਆ, ਅਸੀਂ ਤਾਂ ਸਰਦਾਰਾ ਮਾਸਟਰ ਦਾ ਕੋਰਸ ਕੀਤਾ ਹੋਇਆ।
ਅੱਛਾ।
ਇਹ ਲੱਗਿਆ ਹੋਇਆ ਸੀ ਕਿਸੇ ਪ੍ਰਾਈਵੇਟ ਸਕੂਲ 'ਚ, ਉੱਥੇ ਨੂੰ ਦਿੰਦੇ 7500 ਰੁਪਇਆ।
ਅੱਛਾ।
ਮੈਂ ਹੁਣੀ ਮੇਰਾ ਮਾਸਟਰੀ ਦਾ ਕੋਰਸ ਪੂਰਾ ਹੋਇਆ।
ਅੱਛਾ।
ਉਹ ਇਹ ਮੈਨੂੰ ਮਿਲ ਗਿਆ ਕਿਤੇ ਰਾਹ 'ਚ, ਮੈਨੂੰ ਪੁੱਛਿਆ ਮਾਸਟਰ ਕੀ ਗੱਲਬਾਤ ਆ, ਕਹਿੰਦਾ ਬਾਈ ਮੈਨੂੰ ਐਂ ਕਰਕੇ 7500 ਰੁਪਇਆ ਦਿੰਦੇ ਹੈਗੇ ਸਕੂਲ 'ਚ।
ਹੂੰ। ਹੂੰ। ਅੱਛਾ।
ਇਹ ਤੋਂ ਬਾਅਦ ਲੰਘਿਆ ਮੈਂ ਕਿਤੇ, ਮੈਨੂੰ ਕੱਟੇ ਵਾਲੀ ਸਲਾਹ ਦਿੱਤੀ ਕਿਸੇ ਨੇ, ਕਹਿੰਦੇ 7500 ਰੁਪਇਆ ਤੁਹਾਨੂੰ ਇੱਕ ਦਿਨ 'ਚ ਮਿਲ ਜਾਇਆ ਕਰੂ ਜੇ ਕੱਟੇ ਵਾਲਾ ਕੰਮ ਚਲਾ ਲਓ।
ਹੂੰ।
ਉਹ ਅਸੀਂ ਮਾਸਟਰ ਉਹ ਵਾ ਕੱਟਿਆਂ ਕੁੱਟਿਆਂ ਵਾਲੇ ਕਾਹਨੂੰ ਅਸੀਂ ਬਾਈ ਸਰਦਾਰਾ।
ਅੱਛਾ, ਤੁਸੀਂ ਮਾਸਟਰ ਹੋ। ਮੈਨੂੰ ਪਹਿਲਾਂ ਪਤਾ ਸੀ ਵੀ ਕੱਟਿਆਂ ਵਾਲੇ ਕਾਹਨੂੰ, ਇਹਨਾਂ ਤੋਂ ਸੌਦਾ ਦਾ ਕੋਈ ਹੁੰਦਾ ਨਹੀਂ। ਕੱਟਿਆਂ ਵਾਲੇ ਤਾਂ ਭੈਣ ਦਾ ਮੰਨ ਕੇ ਚੱਲ ਕੰਨ ਕੁਤਰਦੇ ਹੁੰਦੇ ਨੇ। ਚਲੋ ਕੋਈ ਗੱਲ ਨਹੀਂ, ਕੋਈ ਨਹੀਂ, ਹੁਣ ਤੁਸੀਂ ਮਾਸਟਰ।
ਸਰਦਾਰਾ, ਇੱਕ ਗੱਲ ਕਹਾਂ, ਦੱਸੀ ਨਾ ਸਰਦਾਰਾ ਕਿਸੇ ਨੂੰ।
ਹੂੰ। ਨਹੀਂ ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਨਹੀਂ ਦੱਸਦਾ, ਕੋਈ ਨਹੀਂ।
ਅੱਚ ਰਹਿ ਗਈ ਸਰਦਾਰਾ।
ਉਹ ਆ ਗਿਆ, ਉਹ ਆਉਂਦਾ, ਉਹ ਆਉਂਦਾ।
ਸਰਦਾਰਾ ਮੰਗਾ ਥੋੜੀ ਜੀ ਸਰਦਾਰਾ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਆ ਗਈ ਵੀ, ਉਹ ਵੈਰੀ ਗੁੱਡ ਗੁੱਡ।
ਇਹ ਮੁੰਡਾ ਸਰਦਾਰਾ,
ਸਰਦਾਰਾ ਤੇਰਾ ਤਾਂ
ਇਹ ਮੁੰਡਾ ਆਪਣੇ ਨਾਲ 3 ਸਾਲ ਪਾਲੀ ਰਿਹਾ। ਪੀਆ ਓਏ,
ਇਹ ਸਰਦਾਰਾ ਘੱਟ ਜੇ ਕਿਵੇਂ
ਥੋੜੀ ਜਿਹੀ ਲਾਈ ਸੀ।
ਮੈਂ ਇਹਦਾ ਇਹ ਪੀਆ ਰਾ, ਚੱਲ ਕੋਈ ਨਹੀਂ, ਮਾਫ ਹੈ ਇਹਨੂੰ।
ਲੱਗਦੀ?
ਇਹ ਮੇਰੇ ਨਾਲ ਮੈਂ ਪੁੱਤ ਬਣਾ ਕੇ ਰੱਖਿਆ, 3 ਸਾਲ ਮੇਰੇ ਨਾਲ ਪਾਲੀ ਰਿਹਾ। ਠੰਡਾ ਮੰਗਾਈ ਸੀ ਇੱਕ ਛੋਟੀ ਜਿਹੀ ਸੀ,
ਸਰਦਾਰਾ ਇਹ ਪਾਲੀ।
ਉਹ ਵੀ ਪੀ ਆਇਆ ਜੀ ਮੈਂ ਤਾਂ।
ਉਹ ਪੈਸੇ ਦਾ ਠੰਡਾ ਹੀ ਪੀਆ। ਚੱਲ ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨੀ। ਲੈ ਪਾ ਭੋਰਾ,
ਸਰਦਾਰਾ ਤੇਰਾ ਪਾਲੀ ਬੜਾ
ਸਰਦਾਰਾ ਦਾਰੂ ਦਾ।
2 ਮਿੰਟ ਚ ਆਉਂਦੀ ਆ, ਆਉਂਦੀ ਆਉਂਦੀ ਆ।
ਸਰਦਾਰਾ ਮੰਗਾ ਫਿਰ ਕੋਈ।
ਆਪਣਾ ਮਿੱਤਰ ਨੂੰ ਫੋਨ ਕੀਤਾ, 2 ਮਿੰਟ ਚ ਆਉਂਦਾ ਲੈ ਕੇ। ਓਏ ਤੂੰ ਗਿਆ ਨਹੀਂ ਘਰੇ ਹਲੇ? ਇਹ ਤਾਂ ਆ ਗਿਆ, ਆ ਗਿਆ, ਬੈਠ ਯਾਰ।
ਮੈਂ ਵੀ ਆਉਣਾ। ਲੋ ਜੀ।
ਓ ਹੋ ਹੋ, ਵਾਹ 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 ਵਾਹ।
ਸਰਦਾਰਾ ਹੁਣ ਬਣਿਆ ਯਾਰ।
ਬਾਈ,
ਆ ਚੱਕੂ ਫੱਟੇ ਹੁਣ ਓਏ।
ਓਏ ਬੱਲੇ।
ਬਾਈ
ਆ ਗਲਾ ਚੱਕ ਆਦਾ ਯਾਰ, ਹੋਰ ਨਾ ਪੀ ਓਏ ਤੂੰ।
ਬਾਈ ਦੇਖੀ ਕੋ ਜਾਂਦਾ ਯਾਰ।
ਅਗਲਾ ਚੱਕ, ਅਗਲਾ ਚੱਕ, ਅਗਲਾ ਚੱਕ, ਹੋਰ ਨਾ ਪੀ ਤੂੰ।
ਤੈਨੂੰ ਗੱਲ ਦੱਸਾਂ,
ਪਾ ਦੋ ਜੀ ਥੋੜੀ।
ਗੱਲ ਦੱਸਾਂ ਬਾਈ, ਓਏ ਇੰਨੀ ਦਾਰੂ ਮਾੜੀ ਹੁੰਦੀ ਆ ਬਾਈ, ਓਏ ਇੰਨੀ ਦਾਰੂ ਨਾ ਪੀਆ ਕਰ।
ਵਾਹ ਵਾਹ, ਕੋਈ ਨਹੀਂ ਪਾਵਾਂਗੇ। ਤੂੰ ਘਰੇ ਵਗ ਜਾ, ਤੇਰੀ ਬੀਬੀ ਡੀਕਦੀ ਹੋ। ਆ ਪਾ ਯਾਰ, ਪਾ ਯਾਰ, ਪਾ ਪਾ
ਪਾਉ।
ਸਰਦਾਰ ਤੇਰਾ ਬਹੁਤ ਚੰਗਾ ਬੰਦਾ ਹੈ।
ਪਾ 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 ਤੂੰ, ਹੋਰ ਨੀ ਮਿਲ। ਇਹ ਦਾਲ ਦੇਖ ਯਾਰ, ਭੈਣ ਫਲੀਆਂ ਲੈ ਤੋੜ ਕੇ ਅੱਜ ਦੇਖ ਆ।
ਸਰਦਾਰਾ,
ਉਹ ਯਾਰ ਬੰਦੇ ਤਿੰਨ ਸੀ, ਅਸੀਂ ਬੋਤਲਾਂ ਦੋ ਪੀ ਗਏ ਪਹਿਲਾਂ। ਮੈਂ ਤਾਂ ਹੀ ਤੈਨੂੰ ਫੋਨ ਕੀਤਾ, ਬਣੀ ਨਹੀਂ ਗੱਲ, ਮੈਨੂੰ ਤਾਂ ਤੈਨੂੰ ਪਤਾ
ਸਰਦਾਰਾ,
ਜਮਾ ਪੂਰੀ ਵਧੀਆ ਦਾਲ।
ਉਹਦੀ ਤਾਂ ਬਣੀ ਹੈ ਨਾ।
ਸਰਦਾਰਾ,
ਇਹ ਹੱਥ ਪਾ ਪਾਉ ਯਾਰ।
ਥੋੜੀ ਜਿਹੀ ਬਾਅਦ ਨੂੰ ਬਾਹਰ ਨੱਬੀ ਯਾਰ।
ਰੋਟੀ ਦੀ ਭੁੱਖ
ਉਹ ਰੋਟੀ ਕੋਈ ਨਹੀਂ, ਖਵਾ ਦਿਆਂਗੇ ਰੋਟੀ। ਤੁਸੀਂ ਪਹਿਲਾਂ ਪੈਗ ਤਾਂ ਲਾ ਲਓ। ਕਹਿੰਦੇ ਕਿਹੜੇ ਖਾਓਗੇ ਪਰੌਂਠੇ? ਤੁਸੀਂ ਮੈਂ ਲਾਈ ਖਾਣਾ ਸਾਹਿਬ।
ਆ ਸਬਜ਼ੀ ਦਾ ਮੰਗਾ ਸਰਦਾਰਾ।
ਚੱਕ ਪਾਉ।
ਚੱਕ ਸਬਜ਼ੀ ਮੰਗਾ ਜਾ, ਚੱਕੋ ਯਾਰ, ਚੱਕੋ।
ਪਾਉ ਚੱਕ।
ਉਹ ਬਾਊ
ਉਹ ਤੂੰ ਗਲਾ ਚੱਕ, ਚੱਕ ਚੱਕ, ਗਲਾ ਚੱਕ।
ਸ੍ਰੀ ਜੀ ਨੂੰ ਘੱਟ ਪਾਇਆ ਕਰ ਯਾਰ, ਹਜੇ ਦਾਰੂ।
ਪਾਉ ਮੈਂ ਸੇਰੀ ਨੂੰ ਤੋਕਾ ਹੀ ਪਾਈ ਹੈ।
ਬਸ ਬਸ ਬਸ, ਬਹੁਤ ਹੈ, ਬਹੁਤ। ਤੇਰੀ ਬੀਬੀ ਲੜਦੀ ਹੈ ਭੈਣ ਦਾ। ਬਸ ਉਹ ਤੁਸੀਂ ਯਾਰ ਕਿਹੜੀ ਭੈਣ ਦਾ, ਤੁਸੀਂ ਤਾਂ ਮਾੜੇ ਮਾੜੇ ਸ਼ਰਾਬੀ ਹੋ ਗਏ।
ਸਰਦਾਰਾ,
ਹਾਂ, ਹੋਰ ਪਾਉਣੀ ਆ?
ਆ ਮੁੰਡੇ ਨੂੰ ਲਵਾ ਦਿਓ ਯਾਰ ਜਿਹੜਾ ਲਿਆਇਆ।
ਕੋਈ ਨੀ, ਲਵਾਵਾਂਗੇ ਇਹਨੂੰ, ਪਹਿਲਾਂ ਮੈਂ ਆਪ ਦਾ ਤਾਂ ਕੋਟਾ ਪੂਰਾ ਕਰ ਲਾਂ।
ਪਾਉ ਪਾ ਥੋੜੀ ਜਿਹੀ ਮੈਨੂੰ।
ਸਰਦਾਰਾ ਬਾਈ, ਕਿਸੇ ਕੋਲ ਗੱਲ ਨਾ ਕਰੀ ਬਾਈ ਯਾਰ।
ਨਹੀਂ ਗੱਲ ਕਰਦਾ, ਨਹੀਂ ਕਰਦਾ ਯਾਰ,
ਕੀ ਗੱਲ ਬਈ?
ਕੋਈ ਨੀ, ਦੱਸਾਂਗੇ ਤੈਨੂੰ। ਲੈ
ਕੋਈ ਨਾ ਬਾਈ, ਤੈਨੂੰ ਸਰਦਾਰ ਨਾਲ ਗੱਲ ਆ ਗਈ, ਤੇਰੇ ਨਾਲ ਕੋਈ ਗੱਲ ਨੀ।
ਭੈਣ ਦੇ ਯਾਰ, 2-2 ਲੱਖ ਹੀ ਫੁੱਲ ਹੋ ਗਏ।
ਪਾਉ।
ਹੁਣ ਕਹਿੰਦੇ ਪਰੌਂਠੇ ਕਿਹੜੇ ਖਾਣਗੇ ਭੈਣ ਚ ਪਰੌਂਠੇ।
ਇਹ ਕਿਹੜੇ ਖਾਣਗੇ ਪਰੌਂਠੇ ਜੀ?
ਬੱਗੇ ਐਸੇ ਗਲਾਸ ਲਾ ਲਈ
ਡਿੱਗੀ ਤਾਂ ਜਾਂਦੇ, ਕਿਹੜੇ ਪਰੌਂਠੇ ਖਾਣਗੇ ਇਹ?
ਓਏ।
ਉਹ ਪਾਉ ਦੇਖ।
ਦੇਖਿਓ।
ਉਹ ਪਾਉ।
ਭੈਣ ਚੋ। ਇਹ ਯਾਰ ਕੀ ਦੱਸ ਇਹਨਾਂ ਦਾ ਦਾਰੂ ਪੀਣਾ ਕੋਈ ਭੈਣ ਚੋ।
ਜੀ ਹੁਣ ਲਾਉਣੀ ਆ ਪੂਰਾ ਹੋਰ
ਆਓ।
ਮਾਸਟਰ ਜੀ।
ਥੋੜੀ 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 ਸਰਦਾਰਾ।
ਜਿਹੜੀ ਆ ਪਈ ਆ।
ਓਏ ਤੂੰ ਗਲਾ ਚੱਕ।
ਸਰਦਾਰਾ।
ਓ ਯਾਰ, ਤੇਰੀ ਬੀਬੀ ਪਤਾ ਮੈਨੂੰ ਕੀ ਬੋਲਦਿਆ ਕਿ ਸਾਡੇ ਮੁੰਡੇ ਦਾਰੂ ਉੱਤੇ ਲਾਤਾ। ਪਰ ਇਹ ਗਲਾ ਤੂੰ ਪੂਰਾ ਪੂਰਾ ਲਾਉਣੀ ਆ, ਹੋਰ ਲਾ ਲਓ।
ਸਰਦਾਰਾ।
ਬੱਗੇ।
ਡਿੱਗੀ ਦਾ ਯਾਰ।
ਸਰਦਾਰਾ।
ਬੱਗੇ ਲਵਾ ਦੇ ਇਹਨਾਂ ਨੂੰ। ਓਏ ਨਹੀਂ, ਕੋਈ ਸੀਰੀਅਲ ਨੂੰ ਨਹੀਂ ਪਾਉਂਦੇ।
ਸਿਰ ਤੇ ਚੜੀ ਜਾਂਦਾ ਬਈ।
ਉਹ ਕੋਈ ਨਹੀਂ, ਕੋਈ ਉਹ ਕੋਈ ਨਹੀਂ।
ਸਰਦਾਰਾ, ਡਿੱਗੀ।
ਤੰਗ ਕਰੂ ਸਰਦਾਰ ਤੈਨੂੰ।
ਬੱਗੇ, ਇਹਨਾਂ ਨੂੰ ਐ ਕਰਨਾ, ਬੈਠ ਕੇ ਪਾਉਣਾ।
ਸਾਈਡ ਦਾ ਹੋਵੇ ਬਾਬਾ।
ਇੱਕ।